ਸਾਰਿਆਂ ਤੋਂ ਪਹਿਲਾਂ ਜੀ ਆਓ ਉਸ ਅਕਾਲ ਪੁਰਖ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ ਮੇਰੀ ਸਾਰੇ ਸੱਜਣਾਂ ਨੂੰ ਕਿ ਜਿਹੜੇ ਪਿੱਛੇ ਹੈਗੇ ਨੇ ਕਿ ਆਪਾਂ ਆ ਜਾਈਏ ਸਾਰੇ, ਜਗ੍ਹਾ ਬਹੁਤ ਖੁੱਲ੍ਹੀ ਪਈ ਹੈ ਸਰ। ਮੰਤਰੀ ਸਾਹਿਬ ਆਏ ਹੋਏ ਨੇ, ਚੇਤਨ ਸਿੰਘ ਜੋੜਾਮਾਜਰਾ ਜੀ, ਡਾਕਟਰ ਬਲਬੀਰ ਜੀ, ਉਹਨਾਂ ਦੇ ਆਪਾਂ ਵਿਚਾਰ ਸੁਣਾਂਗੇ।
ਨਾ ਕਰੋ।
ਆਪਣੇ ਲੋਕ ਸਭਾ ਦੇ ਵਿੱਚੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਨੂੰ ਲੋਕ ਸਭਾ ਪਟਿਆਲੇ ਦੀ ਟਿਕਟ ਦੇ ਕੇ ਨਵਾਜਿਆ। ਸਾਹਿਬ ਨੇ ਮੈਨੂੰ ਕਿਹਾ ਸੀਗਾ ਕਿ ਜਿਹੜੇ ਐਕਟਿਵ ਵਲੰਟੀਅਰ ਹੈਗੇ ਨੇ, 200-250 ਬੰਦਾ ਆ ਜੇ, ਆਪਾਂ ਉਹਨਾਂ ਦੇ ਨਾਲ ਮੀਟਿੰਗ ਕਰਨੀ ਹੈ ਕਿ ਜਿਹੜਾ ਹਲਕੇ ਦੇ ਵਿੱਚ ਜਾ ਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਕੰਮ ਗਿਣਾ ਸਕਣ, ਆਮ ਆਦਮੀ ਪਾਰਟੀ ਦੇ 2 ਸਾਲ ਦੇ ਕੀਤੇ ਹੋਏ ਕੰਮਾਂ ਦੇ ਬਾਰੇ ਉਹ ਘਰ ਘਰ ਦੇ ਵਿੱਚ ਜਾ ਕੇ ਮੈਸੇਜ ਪਹੁੰਚਾਉਣ, ਇਸ ਕਰਕੇ ਕਰਿਆ ਸੀਗਾ। ਪਰ ਅੱਜ ਮੰਤਰੀ ਸਾਹਿਬ ਨੇ ਉੱਥੇ ਸਮਾਣੇ ਬਹੁਤ ਤਕੜਾ ਇਕੱਠ ਕਰਿਆ ਜੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਮੰਤਰੀ ਸਾਹਿਬ ਤੁਸੀਂ ਇੰਨਾ ਕਰਨਾ, ਮੈਂ ਤੁਹਾਡੇ ਨਾਲੋਂ ਡਬਲ ਕਰਨਾ ਸੀ। ਮੈਨੂੰ ਸਿਰਫ 200 ਬੰਦੇ ਦਾ ਕਿਹਾ ਗਿਆ ਸੀ। ਪਰ ਇੱਕ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ, ਹਲਕਾ ਸ਼ੁਤਰਾਣਾ ਹਮੇਸ਼ਾ ਸੁਰਖੀਆਂ ਦੇ ਵਿੱਚ ਰਿਹਾ। 2012 ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚੋਂ ਜੇ ਕਿਸੇ ਵੀ ਕਾਂਸਟੀਚੁਐਂਸੀ ਦੇ ਵਿੱਚੋਂ 10 ਬੱਸਾਂ ਭਰਦੀਆਂ ਸੀ ਤਾਂ ਹਲਕਾ ਸ਼ੁਤਰਾਣਾ ਉਹ ਸੀਗਾ ਕਿ ਜਿਹੜਾ ਉਸ ਟਾਈਮ ਵੀ 50-50 ਬੱਸਾਂ ਭਰਦਾ ਸੀ। ਹੁਣ ਤਾਂ ਸਾਡੀ ਸਰਕਾਰ ਹੈ, ਹੁਣ ਤਾਂ ਸਾਡੀ ਸਰਕਾਰ ਹੈ।
ਰੱਖੀਏ ਕਿੱਥੇ ਨੂੰ?
ਪਰ ਇੱਕ ਤੁਹਾਡੇ ਨਾਲ ਵਾਅਦਾ ਕਰਦਾ ਮੰਤਰੀ ਸਾਹਿਬ, ਨੌ ਕਾਂਸਟੀਚੁਐਂਸੀਆਂ ਨੇ।
ਸਟੈਂਡ ਲਾ। ਮੈਂ ਫੋਟੋ।
ਇਹ ਗੱਲ ਮੈਂ ਛਾਤੀ ਠੋਕ ਕੇ ਆਪਣੇ ਵਰਕਰਾਂ ਦੇ ਦਮ ਤੇ ਕਹਿ ਰਿਹਾ ਕਿ ਪਹਿਲਾ ਹਲਕਾ ਸ਼ੁਤਰਾਣਾ ਹੋਊਗਾ ਜਿਹੜਾ 40,000 ਤੋਂ ਵੱਧ ਲੀਡ ਦੇ ਕੇ ਦਊਗਾ। ਪਹਿਲਾ ਹਲਕਾ ਸ਼ੁਤਰਾਣਾ ਹੋਊਗਾ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਔਰ ਇੱਕ ਗੱਲ ਹੋਰ ਹੈ, ਮੇਰਾ ਹਲਕਾ ਵੀ ਜਾਣਦਾ ਹੈ, 1978 ਤੋਂ ਲੈ ਕੇ ਜਦੋਂ ਤੋਂ ਹਲਕਾ ਸ਼ੁਤਰਾਣਾ ਵਿਧਾਨ ਸਭਾ ਬਣਿਆ, ਬੜੇ ਇੱਥੋਂ ਐਮਐਲਏ ਬਣ ਕੇ ਚਲੇ ਗਏ, ਬੜੇ ਲੋਕਾਂ ਨੇ ਐਮਐਲਏ ਬਣਾਏ, ਪਰ ਕਿਸੇ ਵੀ ਐਮਐਲਏ ਨੇ ਹਲਕੇ ਸ਼ੁਤਰਾਣੇ ਦੇ ਲੋਕਾਂ ਦੀ ਗੱਲ ਉਹ ਜਿਹੜੀ ਵਿਧਾਨ ਸਭਾ ਦੇ ਵਿੱਚ ਨਹੀਂ ਕਰੀ, ਕਿਸੇ ਵੀ ਮਸਲੇ ਦੇ ਉੱਪਰ ਗੱਲ ਨਹੀਂ ਕਰੀ। ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਬਣੀ, ਉਹਨਾਂ ਨੇ ਵਿਧਾਨ ਸਭਾ ਲਾਈਵ ਕੀਤੀ ਔਰ ਲਾਈਵ ਕਰਦੇ ਹੀ ਉੱਥੇ ਹਰ ਐਮਐਲਏ ਨੂੰ ਮੌਕਾ ਦਿੱਤਾ ਕਿ ਤੁਸੀਂ ਆਪਣੇ ਹਲਕੇ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ ਦੇ ਵਿੱਚ ਰੱਖੋ ਕਿ ਜਿਹੜੇ ਤੁਹਾਡੇ ਹਲਕੇ ਦੇ ਕੰਮ ਹੋ ਸਕਣ। ਅੱਜ 92 ਐਮਐਲਏ ਦਿੱਤੇ ਪੰਜਾਬ ਦੇ ਲੋਕਾਂ ਨੇ।
ਮੈਂ ਦਾਅਵੇ ਨਾਲ ਗੱਲ ਕਹਿ ਸਕਦਾ ਕਿ ਹਰ ਇੱਕ ਐਮਐਲਏ, ਹਰ ਇੱਕ ਮੰਤਰੀ ਆਪਣੀ ਗੱਲ ਹੈ ਜਿਹੜੀ ਉਹ ਬੇਬਾਕੀ ਦੇ ਨਾਲ ਵਿਧਾਨ ਸਭਾ ਦੇ ਵਿੱਚ ਰੱਖਦਾ ਔਰ ਹਲਕੇ ਦੇ ਜਿਹੜੇ ਉਹ ਕੰਮ ਹੁੰਦੇ ਨੇ। ਮੈਂ ਬੋਲਿਆ ਸੀਗਾ ਪਾਣੀਆਂ ਦੇ ਮੁੱਦੇ ਤੇ ਕਿ ਬਹੁਤ ਲੰਮੇ ਸਮੇਂ ਤੋਂ ਸਾਡੇ ਜਿਹੜੇ ਰਜਵਾਹੇ ਨੇ, ਇਹ ਬੰਦ ਪਏ ਨੇ। ਮੈਂ ਬੇਨਤੀ ਕਰੀ ਸੀਗੀ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡੇ ਸੂਇਆਂ ਦੇ ਵਿੱਚ ਪਾਣੀ ਲਿਆਂਦਾ ਜਾਵੇ। ਅਸੀਂ ਬੋਲਿਆ ਔਰ ਪੂਰੇ ਪੰਜਾਬ ਨੂੰ ਪਾਣੀ ਮਿਲਿਆ। ਆਪ ਮੁਹਾਰੇ ਲੋਕਾਂ ਨੇ ਵੀਡੀਓ ਬਣਾ ਕੇ ਖੁਸ਼ੀ ਜ਼ਾਹਿਰ ਕੀਤੀ ਕਿ ਵਾਕਈ ਜਿਸ ਉਮੀਦ ਦੇ ਨਾਲ ਅਸੀਂ ਵੋਟਾਂ ਪਾਈਆਂ ਸੀਗੀਆਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੀਆਂ ਉਮੀਦਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰ ਰਹੇ।
ਆਮ ਆਦਮੀ ਪਾਰਟੀ
ਜਿੰਦਾਬਾਦ। ਔਰ ਮੈਂ ਤਾਂ ਤੁਹਾਡੇ 'ਚ ਹੀ ਰਹਿਣਾ, ਮੈਂ ਤਾਂ ਹਰ ਟਾਈਮ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦਾ। ਅੱਜ ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਸਾਨੂੰ ਦੋ ਮਿਨਿਸਟਰ ਦਿੱਤੇ ਗਏ, ਜਿਨ੍ਹਾਂ ਨੇ ਬੜੀ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਆਪਣੀ ਛਵੀ ਵੀ ਜਿਹੜੀ ਉਹ ਬਰਕਰਾਰ ਰੱਖੀ। ਔਰ ਜਿਨ੍ਹਾਂ ਦੇ ਵਿੱਚੋਂ ਇੱਕ ਡਾਕਟਰ ਬਲਵੀਰ ਜੀ ਨੂੰ ਮੁੱਖ ਮੰਤਰੀ ਸਾਹਿਬ ਨੇ ਸਰਵੇ ਕਰਵਾਇਆ ਔਰ ਇੱਕ ਇਮਾਨਦਾਰ ਛਵੀ ਵੱਲੋਂ ਜਾਣਨ ਵਾਲੇ ਡਾਕਟਰ ਬਲਵੀਰ ਜੀ ਨੂੰ ਲੋਕ ਸਭਾ ਪਟਿਆਲੇ ਤੋਂ ਟਿਕਟ ਦਿੱਤੀ। ਔਰ ਅੱਜ ਆਪਾਂ ਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਨੂੰ ਘਰ ਘਰ ਪਹੁੰਚਾਈਏ ਔਰ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ, ਲੋਕ ਸਭਾ ਦੇ ਵਿੱਚੋਂ ਡਾਕਟਰ ਬਲਵੀਰ ਜੀ ਨੂੰ ਜਿਤਾ ਕੇ ਦਿੱਲੀ ਦੇ ਵਿੱਚ ਭੇਜੀਏ ਕਿ ਜਿਹੜਾ ਸਾਡਾ ਪੈਸਾ ਰੁਕਿਆ ਹੋਇਆ, ਸਾਡੇ ਪੰਜਾਬ ਦਾ ਪੈਸਾ, ਉਹ ਵਾਪਸ ਲੈ ਕੇ ਆਉਣ।